ਅੱਜ ਦੀ ਕਹਾਣੀ ਹੈ ਜੀ ਮਨ ਦਾ ਬੋਝ। ਸਵੇਰ ਦੀ ਧੁੰਦ ਹਾਲੇ ਪੂਰੀ ਤਰ੍ਹਾਂ ਛਟੀ ਨਹੀਂ ਸੀ। ਪਿੰਡ ਦੇ ਕੱਚੇ ਰਾਹ ਉੱਤੇ ਪਏ ਪੈਰਾਂ ਦੇ ਨਿਸ਼ਾਨ ਐਵੇਂ ਲੱਗ ਰਹੇ ਸਨ ਜਿਵੇਂ ਕਿਸੇ ਨੇ ਰਾਤ ਭਰ ਆਪਣੇ ਅੰਦਰਲੇ ਦੁੱਖ ਇੱਥੇ ਆ ਕੇ ਉਤਾਰ ਦਿੱਤੇ ਹੋਣ। ਹਰਪ੍ਰੀਤ ਹੌਲੀ-ਹੌਲੀ ਤੁਰਦਾ ਹੋਇਆ ਗੁਰਦੁਆਰੇ ਵੱਲ ਜਾ ਰਿਹਾ ਸੀ। ਉਸ ਦੇ ਕਦਮ ਭਾਰੀ ਸਨ, ਭਾਰ ਉਸ ਦੇ ਸਰੀਰ ਦਾ ਨਹੀਂ, ਮਨ ਦਾ ਸੀ। ਹਰਪ੍ਰੀਤ ਉਮਰ ਵਿੱਚ ਹਾਲੇ ਤੀਹ ਤੀਹਾਂ ਦੇ ਪਾਰ ਹੀ ਗਿਆ ਸੀ, ਪਰ ਅੱਖਾਂ ਵਿੱਚ ਥਕਾਵਟ ਇੰਨੀ ਸੀ ਜਿਵੇਂ ਸਾਲਾਂ ਤੋਂ ਕੋਈ ਨਾ ਮੁੱਕਣ ਵਾਲੀ ਜੰਗ ਲੜ ਲੜਦਾ ਆ ਰਿਹਾ ਹੋਵੇ। ਪਿੰਡ ਵਾਲੇ ਉਸ ਨੂੰ ਸਿੱਧਾ ਸਾਦਾ ਮੁੰਡਾ ਆਖਦੇ ਸਨ। ਨਾ ਕਿਸੇ ਨਾਲ ਉੱਚੀ ਆਵਾਜ਼, ਨਾ ਕਿਸੇ ਨਾਲ ਝਗੜਾ। ਪਰ ਕੋਈ ਨਹੀਂ ਜਾਣਦਾ ਸੀ ਕਿ ਉਸ ਦੀ ਚੁੱਪ ਦੇ ਅੰਦਰ ਕਿੰਨਾ ਸ਼ੋਰ ਵਸਦਾ ਹੈ। ਗੁਰਦੁਆਰੇ ਦੇ ਦਰਵਾਜ਼ੇ ਕੋਲ ਪਹੁੰਚ ਕੇ ਉਸ ਨੇ ਜੁੱਤੀਆਂ ਉਤਾਰੀਆਂ। ਠੰਡੀ ਫਰਸ਼ ਤੇ ਪੈਰਾਂ ਨੂੰ ਛੂਹਿਆ ਤਾਂ ਜਿਵੇਂ ਦਿਲ ਦੇ ਅੰਦਰ ਕੁਝ ਕੰਬ ਗਿਆ। ਉਹ ਮੱਥਾ ਟੇਕ ਟੇਕਣ ਲਈ ਅੰਦਰ ਗਿਆ, ਪਰ ਮਨ ਕਿਤੇ ਹੋਰ ਹੀ ਅਟਕਿਆ ਹੋਇਆ ਸੀ। "ਵਾਹਿਗੁਰੂ, ਮਨ ਬਹੁਤ ਭਾਰਾ ਹੋ ਗਿਆ ਹੈ," ਉਸ ਨੇ ਅੰਦਰ ਹੀ ਅੰਦਰ ਆਖਿਆ, ਪਰ ਅੱਖਾਂ ਤੋਂ ਹੰਝੂ ਨਹੀਂ ਨਿਕਲੇ। ਕਈ ਵਾਰ ਦਰਦ ਇੰਨਾ ਡੂੰਘਾ ਹੋ ਜਾਂਦਾ ਹੈ ਕਿ ਹੰਝੂ ਵੀ ਰਾਹ ਭੁੱਲ ਜਾਂਦੇ ਹਨ। ਹਰਪ੍ਰੀਤ ਨੂੰ ਅਚਾਨਕ ਆਪਣਾ ਬਚਪਨ ਯਾਦ ਆ ਗਿਆ। ਉਹੀ ਘਰ, ਮਿੱਟੀ ਦੀਆਂ ਕੰਧਾਂ, ਛੱਤ ਤੋਂ ਟਿਪਕਦਾ ਪਾਣੀ ਅਤੇ ਅੰਮਾ ਦੀ ਥੱਕੀ ਹੋਈ ਮੁਸਕਾਨ। ਪਿਓ ਖੇਤਾਂ ਵਿੱਚ ਮਿਹਨਤ ਕਰਦਾ ਸੀ, ਪਰ ਕਰਜ਼ਾ ਕਦੇ ਮੁੱਕਿਆ ਨਹੀਂ। ਘਰ ਵਿੱਚ ਗਰੀਬੀ ਸਿਰਫ਼ ਹਾਲਾਤਾਂ ਹਾਲਾਤ ਨਹੀਂ ਸੀ, ਉਹ ਸੋਚ ਬਣ ਗਈ ਸੀ। ਪਿਓ ਅਕਸਰ ਆਖਦਾ, "ਪੁੱਤ, ਅਸੀਂ ਗਰੀਬ ਹਾਂ, ਪਰ ਇੱਜ਼ਤ ਨਾਲ ਰਹਿਣਾ ਹੈ।" ਹਰਪ੍ਰੀਤ ਨੇ ਇਹ ਗੱਲ ਦਿਲ ਵਿੱਚ ਬਿਠਾ ਲਈ। ਸਕੂਲ ਵਿੱਚ ਉਹ ਚੁੱਪਚਾਪ ਰਹਿੰਦਾ, ਪਰ ਪੜ੍ਹਾਈ ਵਿੱਚ ਅੱਗੇ ਸੀ। ਉਸ ਦੇ ਸੁਪਨੇ ਵੱਡੇ ਸਨ: ਨੌਕਰੀ, ਚੰਗਾ ਘਰ, ਮਾਪਿਆਂ ਲਈ ਸੁੱਖ। ਪਰ ਸੁਪਨਿਆਂ ਦਾ ਬੋਝ ਵੀ ਕਈ ਵਾਰ ਮਨ ਉੱਤੇ ਭਾਰ ਬਣ ਜਾਂਦਾ ਹੈ। ਪਿਓ ਦੀ ਅਚਾਨਕ ਮੌਤ ਨੇ ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੱਤੀ। ਹਰਪ੍ਰੀਤ ਹਾਲੇ ਕਾਲਜ ਵਿੱਚ ਸੀ, ਪਰ ਪੜ੍ਹਾਈ ਛੱਡ ਕੇ ਕੰਮ ਕਰਨਾ ਪਿਆ। ਪਿੰਡ ਦੀ ਘਰ ਦੀ ਜ਼ਿੰਮੇਵਾਰੀ ਇੱਕਦਮ ਉਸ ਦੇ ਮੋਢਿਆਂ ਉੱਤੇ ਆ ਪਈ। ਅੰਮਾ ਦੀ ਅੱਖਾਂ ਵਿੱਚ ਹਮੇਸ਼ਾ ਡਰ ਵਸਦਾ ਸੀ, "ਪੁੱਤ, ਥੱਕ ਨਾ ਜਾਵੀਂ।" ਪਰ ਹਰਪ੍ਰੀਤ ਕਿਵੇਂ ਦੱਸਦਾ ਕਿ ਥਕਾਵਟ ਸਰੀਰ ਦੀ ਨਹੀਂ, ਮਨ ਦੀ ਹੈ। ਦਿਹਾੜੀ, ਛੋਟੀ ਨੌਕਰੀ, ਲੋਕਾਂ ਦੀਆਂ ਗੱਲਾਂ, ਮੁੰਡਾ ਪੜ੍ਹਿਆ ਲਿਖਿਆ ਸੀ, ਪਰ ਕਿਸਮਤ ਮਾੜੀ ਨਿਕਲੀ। ਇਹ ਗੱਲਾਂ ਤੀਰ ਵਾਂਗ ਲੱਗਦੀਆਂ। ਉਹ ਹੱਸ ਕੇ ਟਾਲ ਦਿੰਦਾ, ਪਰ ਅੰਦਰੋਂ ਹਰ ਵਾਰ ਕੁਝ ਟੁੱਟ ਜਾਂਦਾ।
ਰਾਤ ਨੂੰ ਜਦੋਂ ਸਾਰਾ ਘਰ ਸੁੱਤਾ ਜਾਂਦਾ, ਹਰਪ੍ਰੀਤ ਛੱਤ ਵੱਲ ਤੱਕਦਾ ਰਹਿੰਦਾ। ਸੋਚਦਾ ਸੋਚਾਂ ਦਾ ਸਿਲਸਿਲਾ ਰੁਕਦਾ ਨਹੀਂ ਸੀ। ਮੈਂ ਕੀ ਕਰ ਰਿਹਾ ਹਾਂ? ਕੀ ਇਹੀ ਜ਼ਿੰਦਗੀ ਹੈ? ਕੀ ਮੈਂ ਕਦੇ ਆਪਣੇ ਸੁਪਨੇ ਪੂਰੇ ਕਰ ਪਾਵਾਂਗਾ? ਉਹ ਕਿਸੇ ਨਾਲ ਆਪਣਾ ਦਰਦ ਸਾਂਝਾ ਨਹੀਂ ਕਰ ਸਕਦਾ ਸੀ। ਪਿੰਡ ਵਿੱਚ ਮਰਦ ਦਾ ਰੋਣਾ ਕਮਜ਼ੋਰੀ ਸਮਝਿਆ ਜਾਂਦਾ ਹੈ। ਇਸ ਲਈ ਉਸਨੇ ਆਪਣੇ ਮਨ ਉੱਤੇ ਚੁੱਪ ਦੀ ਮੋਹਰ ਲਾ ਲਈ। ਪਰ ਚੁੱਪ ਵੀ ਇੱਕ ਦਿਨ ਭਾਰੀ ਹੋ ਜਾਂਦੀ ਹੈ। ਗੁਰਦੁਆਰੇ ਵਿੱਚ ਬੈਠਿਆ ਹਰਪ੍ਰੀਤ ਕਾਫ਼ੀ ਦੇਰ ਤੱਕ ਹਿੱਲਿਆ ਨਹੀਂ। ਰਾਗੀ ਰਾਗੀ ਦੀ ਆਵਾਜ਼ ਹੌਲੀ-ਹੌਲੀ ਉਸ ਦੇ ਕੰਨਾਂ ਵਿੱਚ ਪਈ, "ਦੁੱਖ ਦਾਰੂ ਸੁੱਖ ਰੋਗ ਪਾਇਆ।" ਉਹ ਲਾਈਨ ਉਸ ਦੇ ਦਿਲ ਵਿੱਚ ਵਸ ਗਈ ਵੱਜ ਗਈ। ਕੀ ਦੁੱਖ ਹੀ ਮੇਰਾ ਰੋਗ ਬਣ ਗਿਆ ਹੈ? ਉਸ ਨੇ ਪਹਿਲੀ ਵਾਰ ਸੋਚਿਆ ਕਿ ਸ਼ਾਇਦ ਮਨ ਦਾ ਬੋਝ ਵੀ ਕੋਈ ਬਿਮਾਰੀ ਹੈ, ਇਸ ਦਾ ਇਲਾਜ ਗੱਲ ਕਰਨ ਨਾਲ, ਸਮਝਣ ਨਾਲ ਹੁੰਦਾ ਹੈ। ਪਰ ਕਿਸ ਨਾਲ? ਇਹ ਸਵਾਲ ਉਸ ਦੇ ਮਨ ਵਿੱਚ ਗੂੰਜਦਾ ਰਿਹਾ। ਗੁਰਦੁਆਰੇ ਤੋਂ ਨਿਕਲਦਿਆਂ ਹਰਪ੍ਰੀਤ ਦੇ ਕਦਮ ਪਹਿਲਾਂ ਨਾਲੋਂ ਕੁਝ ਹੌਲੇ ਸਨ। ਅੰਦਰ ਮਨ ਵਿੱਚ ਕੋਈ ਹਲ ਹਲਕਾਪਣ ਨਹੀਂ ਸੀ, ਪਰ ਇੱਕ ਅਣਜਾਣੀ ਹਲਚਲ ਜ਼ਰੂਰ ਮਹਿਸੂਸ ਹੋਈ ਸੀ, ਜਿਵੇਂ ਕਿਸੇ ਬੰਦ ਕਮਰੇ ਦੀ ਖਿੜਕੀ ਥੋੜ੍ਹੀ ਜਿਹੀ ਖੁੱਲ੍ਹ ਗਈ ਹੋਵੇ। ਬਾਹਰ ਨਿੰਮ ਦੇ ਦਰੱਖਤ ਹੇਠ ਬੈਠਾ ਬਾਬਾ ਬੁੱਢਾ ਬਾਬਾ ਅਖ਼ਬਾਰ ਪੜ੍ਹ ਰਿਹਾ ਸੀ। ਉਸ ਨੇ ਹਰਪ੍ਰੀਤ ਵੱਲ ਨਜ਼ਰ ਮਾਰੀ ਅਤੇ ਹੌਲੀ ਆਵਾਜ਼ ਵਿੱਚ ਕਿਹਾ, "ਪੁੱਤ, ਮਨ ਭਾਰਾ ਲੱਗਦਾ ਏ।" ਹਰਪ੍ਰੀਤ ਠਿਠਕ ਗਿਆ। ਇਹ ਸਵਾਲ ਉਸ ਨੂੰ ਪਹਿਲੀ ਵਾਰ ਕਿਸੇ ਨੇ ਸਿੱਧਾ ਪੁੱਛਿਆ ਸੀ। ਉਹ ਕੁਝ ਪਲ ਚੁੱਪ ਰਿਹਾ, ਫਿਰ ਸਿਰ ਹਿਲਾ ਦਿੱਤਾ। ਬਾਬਾ ਮੁਸਕਰਾਇਆ, "ਜਦੋਂ ਮਨ ਭਾਰਾ ਹੋਵੇ ਤਾਂ ਰੱਬ ਰੱਬ ਵੀ ਸੁਣਦਾ ਹੈ, ਪਰ ਮਨੁੱਖ ਦੀ ਲੋੜ ਵੀ ਪੈਂਦੀ ਏ।" ਇਹ ਗੱਲ ਹਰਪ੍ਰੀਤ ਦੇ ਦਿਲ ਵਿੱਚ ਡੂੰਘੀ ਉਤਰ ਗਈ। ਉਸੇ ਦਿਨ ਸ਼ਾਮ ਨੂੰ ਪਿੰਡ ਵਿੱਚ ਇੱਕ ਨਵਾਂ ਚਿਹਰਾ ਦਿਖਿਆ। ਸਕੂਲ ਦੇ ਪੁਰਾਣੇ ਕਮਰੇ ਵਿੱਚ ਸਰਕਾਰੀ ਤੌਰ 'ਤੇ ਮਨੋਵਿਗਿਆਨਿਕ ਸਲਾਹ ਲਈ ਕੈਂਪ ਲੱਗਿਆ ਸੀ। ਲੋਕਾਂ ਵਿੱਚ ਫੁਸਫੁਰਾਹਟ ਸੀ, "ਇਹ ਤਾਂ ਪਾਗਲਾਂ ਲਈ ਹੁੰਦਾ ਏ, ਸਾਡੇ ਪਿੰਡ ਨੂੰ ਕੀ ਲੋੜ ਇਹਨਾਂ ਗੱਲਾਂ ਦੀ?" ਹਰਪ੍ਰੀਤ ਵੀ ਪਹਿਲਾਂ ਅਣਦੇਖਾ ਕਰ ਗਿਆ, ਪਰ ਰਾਤ ਨੂੰ ਬਾਬੇ ਦੇ ਸ਼ਬਦ ਉਸ ਦੇ ਕੰਨਾਂ ਵਿੱਚ ਗੂੰਜੇ। ਅੰਦਰੋਂ ਕੁਝ ਉਸ ਨੂੰ ਖਿੱਚ ਰਿਹਾ ਸੀ। ਅਗਲੇ ਦਿਨ ਉਹ ਹੌਲੇ ਕਦਮਾਂ ਨਾਲ ਉਸ ਕਮਰੇ ਵੱਲ ਚੱਲ ਪਿਆ।
ਅੰਦਰ ਇੱਕ ਨੌਜਵਾਨ ਔਰਤ ਬੈਠੀ ਸੀ, ਸੁਧਾ। ਉਸ ਦੀ ਆਵਾਜ਼ ਵਿੱਚ ਨਰਮੀ ਸੀ, ਅੱਖਾਂ ਵਿੱਚ ਸਮਝ। "ਆਓ ਜੀ, ਬੈਠੋ। ਇੱਥੇ ਜੋ ਕਹੋਗੇ, ਉਹ ਇੱਥੇ ਹੀ ਰਹੇਗਾ।" ਹਰਪ੍ਰੀਤ ਦੀ ਆਵਾਜ਼ ਨਹੀਂ ਨਿਕਲੀ। ਸਾਲਾਂ ਦੀ ਚੁੱਪ ਇੱਕਦਮ ਬੋਲਣ ਤੋਂ ਡਰ ਰਹੀ ਸੀ। ਕਾਫ਼ੀ ਦੇਰ ਬਾਅਦ ਉਹ ਬੋਲਿਆ, "ਮੈਂ ਠੀਕ ਹਾਂ, ਬੱਸ ਥੋੜ੍ਹਾ ਥੱਕਿਆ ਹਾਂ।" ਸੁਧਾ ਮੁਸਕਰਾਈ। ਥਕਾਵਟ ਵੀ ਕਈ ਵਾਰ ਸੱਚ ਬੋਲਦੀ ਹੈ। ਇਹ ਬਾਗ ਉਸ ਦੀ ਰੱਖਿਆ ਦੀ ਕੰਧ ਨੂੰ ਤੋੜ ਥੋੜ੍ਹਾ ਕਮਜ਼ੋਰ ਕਰ ਗਿਆ। ਸ਼ਬਦ ਹੌਲੀ-ਹੌਲੀ ਨਿਕਲਣ ਲੱਗੇ। ਪਿਓ ਦੀ ਮੌਤ, ਅੰਮਾ ਦੀ ਚਿੰਤਾ, ਸੁਪਨਿਆਂ ਦੀ ਕਬਰ, ਲੋਕਾਂ ਦੀਆਂ ਤਾਅਨਾਂ। ਪਹਿਲੀ ਵਾਰ ਉਹ ਰੁਕਿਆ ਨਹੀਂ। ਅੱਖਾਂ ਭਿੱਜ ਗਈਆਂ। ਉਹ ਰੋਇਆ, ਬਿਨਾਂ ਸ਼ਰਮ ਦੇ। ਸੁਧਾ ਨੇ ਕੋਈ ਟੋਕਿਆ ਨਹੀਂ, ਸਿਰਫ਼ ਸੁਣਿਆ। ਗੱਲਾਂ ਮੁੱਕਣ 'ਤੇ ਸੁਧਾ ਨੇ ਹੌਲੀ-ਹੌਲੀ ਕਿਹਾ, "ਹਰਪ੍ਰੀਤ ਜੀ, ਤੁਸੀਂ ਕਮਜ਼ੋਰ ਨਹੀਂ ਹੋ। ਤੁਸੀਂ ਬਹੁਤ ਲੰਮੇ ਸਮੇਂ ਤੋਂ ਇਕੱਲੇ ਲੜ ਰਹੇ ਹੋ।" ਇਹ ਸ਼ਬਦ ਉਸ ਲਈ ਦਵਾਈ ਵਰਗੇ ਸਨ। ਉਸ ਨੂੰ ਪਹਿਲੀ ਵਾਰ ਲੱਗਾ ਕਿ ਉਸ ਦਾ ਦਰਦ ਸੱਚਮੁੱਚ ਮੰਨਿਆ ਗਿਆ ਹੈ। ਮਨ ਦਾ ਮਨ ਦਾ ਬੋਝ ਸਰੀਰ ਦੇ ਬੋਝ ਤੋਂ ਵੱਧ ਭਾਰਾ ਹੁੰਦਾ ਹੈ, ਸੁਧਾ ਨੇ ਕਿਹਾ, "ਪਰ ਇਹ ਹੌਲਾ ਹੋ ਸਕਦਾ ਹੈ, ਜੇ ਇਸ ਨੂੰ ਵੰਡਿਆ ਜਾਵੇ।" ਘਰ ਵਾਪਸ ਆਉਂਦਿਆਂ ਹਰਪ੍ਰੀਤ ਦੇ ਮਨ ਵਿੱਚ ਦੋ ਦੋਹਾ ਚੱਲ ਰਹੇ ਸਨ, ਡਰ ਅਤੇ ਉਮੀਦ। ਡਰ ਇਸ ਗੱਲ ਦਾ ਕਿ ਲੋਕ ਕੀ ਕਹਿਣਗੇ, ਉਮੀਦ ਇਸ ਗੱਲ ਦੀ ਕਿ ਸ਼ਾਇਦ ਜ਼ਿੰਦਗੀ ਐਵੇਂ ਹੀ ਨਹੀਂ ਮੁੱਕੇਗੀ। ਅੰਮਾ ਨੇ ਪੁੱਛਿਆ, "ਕਿੱਥੇ ਗਿਆ ਸੀ ਪੁੱਤਰ?" ਉਸ ਨੇ ਪਹਿਲੀ ਵਾਰ ਝੂਠ ਨਹੀਂ ਬੋਲਿਆ, "ਅੰਮਾ, ਮਨ ਦੀ ਗੱਲ ਕਰਨ ਗਿਆ ਸੀ।" ਅੰਮਾ ਨੇ ਕੁਝ ਨਹੀਂ ਕਿਹਾ, ਪਰ ਉਸ ਦੀ ਅੱਖ ਵਿੱਚ ਹਲਕੀ ਜਿਹੀ ਚਮਕ ਸੀ। ਰਾਤ ਨੂੰ ਹਰਪ੍ਰੀਤ ਨੇ ਛੱਤ ਵੱਲ ਨਹੀਂ ਤੱਕਿਆ। ਉਸ ਨੇ ਅੱਖਾਂ ਮੀਚੀਆਂ ਅਤੇ ਸਾਹ ਲਿਆ, ਗਹਿਰਾ, ਲੰਮਾ। ਮਨ ਦਾ ਬੋਝ ਹਾਲੇ ਉੱਥੇ ਹੀ ਸੀ, ਪਰ ਹੁਣ ਉਹ ਇਕੱਲਾ ਨਹੀਂ ਸੀ। ਕਹਾਣੀ ਨੇ ਇੱਕ ਨਵਾਂ ਮੋੜ ਲੈ ਲਿਆ ਸੀ। ਸਵੇਰ ਦੀ ਰੌਸ਼ਨੀ ਖਿੜਕੀ ਰਾਹੀਂ ਅੰਦਰ ਆ ਰਹੀ ਸੀ। ਹਰਪ੍ਰੀਤ ਜਾਗ ਪਿਆ, ਪਰ ਅੱਜ ਉਸ ਦੀ ਨੀਂਦ ਪਹਿਲਾਂ ਵਰਗੀ ਭਾਰੀ ਨਹੀਂ ਸੀ। ਮਨ ਵਿੱਚ ਹਾਲੇ ਵੀ ਉਲਝਣਾਂ ਸਨ, ਪਰ ਇੱਕ ਗੱਲ ਸਾਫ਼ ਸੀ, ਉਹ ਆਪਣੀ ਚੁੱਪ ਦੇ ਅੰਦਰ ਹੋਰ ਨਹੀਂ ਡੁੱਬਣਾ ਚਾਹੁੰਦਾ ਸੀ। ਉਸ ਨੇ ਕੰਮ 'ਤੇ ਜਾਣ ਲਈ ਕੱਪੜੇ ਪਹਿਨੇ। ਅੰਮਾ ਰਸੋਈ ਵਿੱਚ ਰੋਟੀ ਬਣਾ ਰਹੀ ਸੀ। ਅਚਾਨਕ ਉਸ ਨੇ ਆਖਿਆ, "ਅੰਮਾ, ਮੈਂ ਕੱਲ੍ਹ ਇੱਥੇ ਮੈਂ ਕੱਲ੍ਹ ਜਿੱਥੇ ਗਿਆ ਸੀ, ਉੱਥੇ ਮਨ ਦੀਆਂ ਗੱਲਾਂ ਕਰਦੇ ਨੇ। ਅੰਮਾ ਨੇ ਰੋਟੀ ਪਲਟਦੇ ਹੋਏ ਹੱਥ ਰੋਕ ਲਿਆ। ਕੁਝ ਪਲ ਚੁੱਪ ਰਹੀ, ਫਿਰ ਹੌਲੀ ਕਿਹਾ, ਜੇ ਮਨ ਹੌਲਾ ਹੁੰਦਾ ਏ ਤਾਂ ਗੱਲ ਕਰਨ ਵਿੱਚ ਕੀ ਹਰਜ ਏ? ਇਹ ਜਵਾਬ ਹਰਪ੍ਰੀਤ ਲਈ ਹੌਸਲਾ ਬਣ ਗਿਆ। ਪਰ ਪਿੰਡ ਦੀ ਸੋਚ ਇੰਨੀ ਸੌਖੀ ਨਹੀਂ ਸੀ। ਚਾਹ ਦੀ ਦੁਕਾਨ 'ਤੇ ਬੈਠੇ ਲੋਕ ਗੱਲਾਂ ਕਰ ਰਹੇ ਸਨ। ਹਰਪ੍ਰੀਤ ਨੂੰ ਕੱਲ੍ਹ ਸਕੂਲ ਵਾਲੇ ਕਮਰੇ 'ਚ ਦੇਖਿਆ ਸੀ, ਉੱਥੇ ਤਾਂ ਦਿਮਾਗ ਵਾਲੇ ਲੋਕ ਜਾਂਦੇ ਨੇ। ਹਰਪ੍ਰੀਤ ਨੇ ਇਹ ਗੱਲਾਂ ਸੁਣ ਲਿਆ। ਦਿਲ ਵਿੱਚ ਫਿਰੋਂ ਦਰਦ ਉੱਠਿਆ। ਪੁਰਾਣਾ ਡਰ ਵਾਪਸ ਆ ਗਿਆ। ਲੋਕਾਂ ਦੀ ਨਜ਼ਰ, ਤਾਅਨੇ, ਹਾਸਾ। ਉਸ ਦਾ ਮਨ ਕੀਤਾ ਕਿ ਮੁੜ ਕਦੇ ਉੱਥੇ ਨਾ ਜਾਵੇ। ਉਸੇ ਸ਼ਾਮ ਉਹ ਖੇਤਾਂ ਵੱਲ ਚੱਲ ਪਿਆ। ਹਵਾ ਵਿੱਚ ਸਰ੍ਹੋਂ ਦੀ ਖੁਸ਼ਬੂ ਸੀ। ਪਿੰਡ ਦੀ ਇਹ ਮਿੱਟੀ ਉਸ ਦੀ ਸੀ, ਪਰ ਸੋਚਾਂ ਪਰਾਈਆਂ ਜਾਪ ਰਹੀਆਂ ਸਨ। ਅੰਦਰੋਂ ਇੱਕ ਆਵਾਜ਼ ਆਈ, ਜੇ ਲੋਕਾਂ ਦੇ ਡਰ ਨਾਲ ਜਿਉਂਦਾ ਰਹਿਣਾ ਤਾਂ ਆਪਣੀ ਜ਼ਿੰਦਗੀ ਕਦੋਂ ਜੀਵੇਂਗਾ? ਇਹ ਆਵਾਜ਼ ਉਸ ਦੀ ਆਪਣੀ ਸੀ, ਸਾਲਾਂ ਬਾਅਦ ਸੁਣੀ ਗਈ। ਅਗਲੇ ਦਿਨ ਉਹ ਫਿਰ ਸਕੂਲ ਗਿਆ। ਦਿਲ ਧੜਕ ਰਿਹਾ ਸੀ, ਪਰ ਕਦਮ ਰੁਕੇ ਨਹੀਂ। ਸੁਧਾ ਨੇ ਉਸ ਨੂੰ ਵੇਖ ਕੇ ਕਿਹਾ, ਆਓ, ਆਪਣੇ ਆਪ ਵਿੱਚ ਹਿੰਮਤ ਹੁੰਦੀ ਹੈ। ਹਰਪ੍ਰੀਤ ਨੇ ਪਿੰਡ ਦੀਆਂ ਗੱਲਾਂ ਦੱਸੀਆਂ। ਲੋਕ ਕੀ ਕਹਿਣਗੇ, ਇਹ ਡਰ ਮੈਨੂੰ ਖਾ ਜਾਂਦਾ ਏ। ਸੁਧਾ ਨੇ ਸ਼ਾਂਤੀ ਨਾਲ ਕਿਹਾ, ਲੋਕਾਂ ਦੀ ਸੋਚ ਤੁਸੀਂ ਨਹੀਂ ਬਦਲ ਸਕਦੇ, ਪਰ ਆਪਣੀ ਸੋਚ ਜ਼ਰੂਰ ਬਦਲ ਸਕਦੇ ਹੋ। ਉਸ ਨੇ ਉਸ ਨੂੰ ਸਮਝਾਇਆ ਕਿ ਮਨ ਦੀ ਸਿਹਤ ਵੀ ਸਰੀਰ ਦੀ ਸਿਹਤ ਵਰਗੀ ਹੁੰਦੀ ਹੈ। ਜਿਵੇਂ ਜ਼ਖ਼ਮ ਛੁਪਾਉਣ ਨਾਲ ਨਹੀਂ ਭਰਦਾ, ਮਨ ਮਨ ਵੀ ਨਹੀਂ ਭਰਦਾ। ਹਰਪ੍ਰੀਤ ਨੇ ਇੱਕ ਫੈਸਲਾ ਕੀਤਾ, ਛੋਟਾ ਪਰ ਮਹੱਤਵਪੂਰਨ। ਉਹ ਹਰ ਰੋਜ਼ ਕੁਝ ਸਮਾਂ ਆਪਣੇ ਲਈ ਕੱਢੇਗਾ, ਲਿਖੇਗਾ, ਸੋਚੇਗਾ ਅਤੇ ਜਦੋਂ ਲੋੜ ਹੋਵੇ ਗੱਲ ਕਰੇਗਾ। ਇਹ ਕੋਈ ਕ੍ਰਾਂਤੀ ਨਹੀਂ ਸੀ, ਪਰ ਬਦਲਾਅ ਦੀ ਸ਼ੁਰੂਆਤ ਸੀ। ਰਾਤ ਨੂੰ ਉਸ ਨੇ ਅੰਮਾ ਨੂੰ ਸਭ ਕੁਝ ਦੱਸ ਦਿੱਤਾ, ਆਪਣੇ ਡਰ, ਆਪਣੀ ਥਕਾਵਟ, ਆਪਣੀ ਅਧੂਰੀਆਂ ਖੁਆਇਸ਼ਾਂ। ਅੰਮਾ ਦੀਆਂ ਅੱਖਾਂ ਭਰ ਆਈਆਂ। ਪੁੱਤਰ, ਤੁਸੀਂ ਅਸੀਂ ਤੈਨੂੰ ਸਿਰਫ਼ ਕਮਾਉਣ ਵਾਲਾ ਨਹੀਂ, ਜਿਉਂਦਾ ਦੇਖਣਾ ਚਾਹੁੰਦੇ ਹਾਂ। ਇਹ ਵਾਕ ਹਰਪ੍ਰੀਤ ਦੇ ਮਨ ਦਾ ਅੱਧਾ ਬੋਝ ਉਤਾਰ ਗਿਆ। ਉਸ ਰਾਤ ਉਹ ਮੁੜ ਛੱਤ ਵੱਲ ਤੱਕਿਆ, ਪਰ ਇਸ ਵਾਰੀ ਸਵਾਲ ਨਹੀਂ ਸਨ, ਸਿਰਫ਼ ਸਾਹ ਸੀ। ਉਸ ਨੂੰ ਸਮਝ ਆ ਰਹੀ ਸੀ ਕਿ ਮਨ ਦਾ ਬੋਝ ਇੱਕ ਦਿਨ ਵਿੱਚ ਨਹੀਂ ਲਹਿੰਦਾ, ਪਰ ਜਦੋਂ ਉਸ ਨੂੰ ਮੰਨ ਲਿਆ ਜਾਵੇ ਤਾਂ ਰਸਤਾ ਦਿਖਾਈ ਦੇਣ ਲੱਗ ਪੈਂਦਾ ਹੈ।
ਹਰਪ੍ਰੀਤ ਦੀ ਜ਼ਿੰਦਗੀ ਹੁਣ ਦੋ ਧਾਰਾਂ ਵਿੱਚ ਵਹਿ ਰਹੀ ਸੀ। ਇੱਕ ਪਾਸੇ ਰੋਜ਼ਮੱਰਾ ਦੀ ਜ਼ਿੰਦਗੀ, ਘਰ ਦੀ ਜ਼ਿੰਮੇਵਾਰੀ, ਪਿੰਡ ਦੀਆਂ ਨਜ਼ਰਾਂ। ਦੂਜੇ ਪਾਸੇ ਆਪਣੇ ਆਪ ਨਾਲ ਹੋ ਰਹੀ ਨਵੀਂ ਮੁਲਾਕਾਤ। ਦੋਵੇਂ ਧਾਰਾਂ ਆਪਸ ਵਿੱਚ ਟਕਰਾਉਂਦੀਆਂ ਸਨ ਅਤੇ ਹਰ ਟਕਰਾਅ ਉਸਦੇ ਮਨ ਨੂੰ ਹੋਰ ਥਕਾ ਦਿੰਦਾ ਸੀ। ਉਸ ਦਿਨ ਉਹ ਖੇਤ ਤੋਂ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਅੰਮਾ ਮਿਲੀ। ਰਸਤੇ ਵਿੱਚ ਮਾਮਾ ਮਿਲਿਆ। ਮਾਮੇ ਦੀ ਆਵਾਜ਼ ਵਿੱਚ ਹੱਕ ਹੁੰਦਾ ਸੀ, ਪਰ ਅੱਖਾਂ ਵਿੱਚ ਹਮੇਸ਼ਾ ਤੋਲ। "ਹਰਪ੍ਰੀਤ, ਸੁਣਿਆ ਏ ਤੂੰ ਦਿਮਾਗ਼ ਵਾਲਿਆਂ ਕੋਲ ਜਾਂਦਾ ਏਂ?" ਇਹ ਸਵਾਲ ਤੀਰ ਵਾਂਗ ਲੱਗਾ। ਉਹ ਪਹਿਲਾਂ ਵਰਗਾ ਚੁੱਪ ਰਹਿ ਸਕਦਾ ਸੀ, ਪਰ ਅੱਜ ਕੁਝ ਹੋਰ ਸੀ। "ਮਾਮਾ ਜੀ, ਮੈਂ ਆਪਣੇ ਮਨ ਦੀ ਗੱਲ ਕਰਦਾ ਹਾਂ।" ਮਾਮਾ ਹੱਸ ਪਿਆ, "ਮਰਦ ਹੋ ਕੇ ਵੀ ਇਹ ਗੱਲ?" ਉਹ ਹਾਸਾ ਹਰਪ੍ਰੀਤ ਨੂੰ ਅੰਦਰੋਂ ਸਾੜ ਗਿਆ। ਘਰ ਆ ਕੇ ਉਸ ਨੇ ਦਰਵਾਜ਼ਾ ਬੰਦ ਕਰ ਲਿਆ। ਮਨ ਵਿੱਚ ਗੁੱਸਾ, ਸ਼ਰਮ ਅਤੇ ਦਰਦ ਮਿਲ ਕੇ ਇਹ ਅੱਗ ਬਣ ਗਈ। ਕੀ ਮੈਂ ਗਲਤ ਕਰ ਰਿਹਾ ਹਾਂ? ਕੀ ਮਨ ਦੀ ਸੰਭਾਲ ਕਮਜ਼ੋਰੀ ਹੈ? ਉਹ ਚੀਕਣਾ ਚਾਹੁੰਦਾ ਸੀ, ਪਰ ਆਵਾਜ਼ ਨਹੀਂ ਨਿਕਲੀ। ਹੱਥ ਕੰਬ ਰਹੇ ਸਨ, ਸਰੀਰ ਠੀਕ ਸੀ, ਪਰ ਮਨ ਹਾਰ ਰਿਹਾ ਸੀ। ਉਹ ਫ਼ਰਸ਼ 'ਤੇ ਬੈਠ ਗਿਆ, ਸਾਹ ਭਾਰੀ ਹੋ ਗਿਆ, ਅੱਖਾਂ ਅੱਗੇ ਹਨੇਰਾ ਛਾ ਗਿਆ। ਇਹ ਪਹਿਲੀ ਵਾਰ ਸੀ ਜਦੋਂ ਉਸਦੇ ਮਨ ਲਈ ਫੋਨ ਇਹ ਪਹਿਲੀ ਵਾਰ ਸੀ ਜਦੋਂ ਉਸਨੇ ਮਦਦ ਲਈ ਫ਼ੋਨ ਕੀਤਾ। ਸੁਧਾ ਦੀ ਆਵਾਜ਼ ਆਈ, "ਹਰਪ੍ਰੀਤ, ਧੀਰੇ ਸਾਹ ਲਓ, ਤੁਸੀਂ ਇਕੱਲੇ ਨਹੀਂ ਹੋ।" ਉਹ ਬੋਲ ਨਹੀਂ ਸਕਦਾ ਸੀ, ਸਿਰਫ਼ ਰੋ ਰਿਹਾ ਸੀ। ਦਸ ਮਿੰਟਾਂ ਬਾਅਦ ਸਾਹ ਹੌਲਾ ਹੋਇਆ। ਮਨ ਹਾਲੇ ਦਰਦ ਵਿੱਚ ਸੀ, ਪਰ ਡੁੱਬ ਰਿਹਾ ਸੀ ਨਹੀਂ ਸੀ। "ਇਹ ਟੁੱਟਣਾ ਨਹੀਂ, ਇਹ ਮਨ ਦਾ ਥੱਕ ਜਾਣਾ ਏ," ਸੁਧਾ ਨੇ ਸਮਝਾਇਆ। ਅਗਲੇ ਦਿਨ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਹਰਪ੍ਰੀਤ ਬਿਮਾਰ ਹੋ ਗਿਆ ਸੀ। ਗੱਲਾਂ ਬਣ ਗਈਆਂ, "ਸਾਡੀ ਪੀੜ੍ਹੀ ਨੇ ਕਦੇ ਇਹ ਨਹੀਂ ਕੀਤਾ, ਜ਼ਿਆਦਾ ਸੋਚਦਾ ਏ।" ਹਰ ਵਾਂਗ ਉਸ ਨੂੰ ਚੁਭਦਾ। ਪਰ ਹੁਣ ਉਹ ਪਹਿਲੀ ਵਾਂ ਪਹਿਲਾਂ ਵਾਂਗ ਟੁੱਟ ਨਹੀਂ ਰਿਹਾ ਸੀ, ਕਿਉਂਕਿ ਹੁਣ ਉਸਨੂੰ ਪਤਾ ਸੀ ਸੱਚ ਕੀ ਹੈ। ਸੁਧਾ ਨੇ ਉਸਨੂੰ ਸੁਝਾਅ ਦਿੱਤਾ ਕਿ ਉਹ ਪਿੰਡ ਦੀ ਪੰਚਾਇਤ ਨਾਲ ਗੱਲ ਕਰੇ, ਮਨ ਦੀ ਸਿਹਤ ਬਾਰੇ। ਹਰਪ੍ਰੀਤ ਡਰ ਗਿਆ। "ਲੋਕ ਮੇਰਾ ਮਜ਼ਾਕ ਬਣਾਉਣਗੇ ਸ਼ਾਇਦ," ਸੁਧਾ ਨੇ ਕਿਹਾ, "ਪਰ ਸ਼ਾਇਦ ਕਿਸੇ ਹੋਰ ਨੂੰ ਹੌਸਲਾ ਵੀ ਮਿਲੇ।" ਉਹ ਸਾਰੀ ਰਾਤ ਨਹੀਂ ਸੁੱਤਾ। ਆਖ਼ਰ ਸਵੇਰੇ ਉਸਨੂੰ ਫੈਸਲਾ ਕਰ ਆਖ਼ਰ ਸਵੇਰੇ ਉਸਨੇ ਫੈਸਲਾ ਕਰ ਲਿਆ।
ਪਿੰਡ ਦੇ ਚੌਂਕ ਵਿੱਚ ਲੋਕ ਇਕੱਠੇ ਸਨ। ਹਰਪ੍ਰੀਤ ਦੇ ਪੈਰ ਕੰਬ ਰਹੇ ਸਨ। ਅੰਮਾ ਉਸ ਦੇ ਕੋਲ ਖੜ੍ਹੀ ਸੀ। ਉਸ ਨੇ ਬੋਲਣਾ ਸ਼ੁਰੂ ਕੀਤਾ, ਹੌਲੀ, ਫਿਰ ਮਜ਼ਬੂਤ। "ਮੈਂ ਕਮਜ਼ੋਰ ਨਹੀਂ ਹਾਂ, ਮੈਂ ਥੱਕਿਆ ਹੋਇਆ ਹਾਂ, ਅਤੇ ਮਨ ਦਾ ਥੱਕਣਾ ਵੀ ਸੱਚੀ ਬਿਮਾਰੀ ਹੁੰਦੀ ਹੈ।" ਕੁਝ ਲੋਕ ਹੱਸੇ, ਕੁਝ ਚੁੱਪ ਰਹੇ, ਪਰ ਹਰਪ੍ਰੀਤ ਦੀ ਆਵਾਜ਼ ਨਹੀਂ ਕੰਬੀ। ਉਸ ਦਿਨ ਉਸ ਦਿਨ ਬਾਅਦ ਕੁਝ ਨੇ ਨਹੀਂ ਬਦਲਿਆ। ਤੁਰੰਤ ਨਹੀਂ, ਪਰ ਹਰਪ੍ਰੀਤ ਬਦਲ ਗਿਆ ਸੀ। ਉਹ ਹੁਣ ਭੱਜ ਨਹੀਂ ਰਿਹਾ ਸੀ। ਉਸ ਦਾ ਜਾਣਾ ਉਹ ਜਾਣਦਾ ਸੀ, ਮਨ ਦਾ ਬੋਝ ਉਤਾਰਨ ਲਈ ਪਹਿਲਾਂ ਉਸ ਨੂੰ ਮੰਨਣਾ ਪੈਂਦਾ ਹੈ। ਪੰਚਾਇਤ ਵਾਲੇ ਦਿਨ ਤੋਂ ਬਾਅਦ ਹਰਪ੍ਰੀਤ ਦੀ ਜ਼ਿੰਦਗੀ ਵਿੱਚ ਕੋਈ ਚਮਤਕਾਰ ਨਹੀਂ ਹੋਇਆ। ਨਾ ਪਿੰਡ ਦੀ ਸੋਚ ਇੱਕਦਮ ਬਦਲੀ, ਨਾ ਹੀ ਉਸ ਦੇ ਦੁੱਖ ਗਾਇਬ ਹੋ ਗਏ। ਪਰ ਇੱਕ ਗੱਲ ਜ਼ਰੂਰ ਬਦਲ ਗਈ ਸੀ, ਉਹ ਹੁਣ ਆਪਣੇ ਆਪ ਤੋਂ ਨਹੀਂ ਭੱਜਦਾ ਸੀ। ਸਵੇਰ ਨੂੰ ਜਦੋਂ ਉਹ ਕੰਮ ਲਈ ਨਿਕਲਦਾ ਤਾਂ ਪਿੰਡ ਦੇ ਕੁਝ ਲੋਕ ਅਜੇ ਵੀ ਅਜੀਬ ਨਜ਼ਰ ਨਾਲ ਵੇਖਦੇ, ਪਰ ਕੁਝ ਅੱਖਾਂ ਵਿੱਚ ਹੌਲੀ ਜਿਹੀ ਇੱਜ਼ਤ ਦੀ ਇੱਜ਼ਤ ਵੀ ਦਿਖਾਈ ਦਿਖਣ ਲੱਗ ਪਈ ਸੀ, ਕਿਉਂਕਿ ਸੱਚ ਬੋਲਣ ਦੀ ਹਿੰਮਤ ਹਰ ਕੋਈ ਨਹੀਂ ਕਰਦਾ। ਇੱਕ ਦਿਨ ਗੁਰਦੁਆਰੇ ਦੇ ਲੰਗਰ ਵਿੱਚ ਸੇਵਾ ਕਰਦਿਆਂ ਇੱਕ ਨੌਜਵਾਨ ਮੁੰਡਾ ਹਰਪ੍ਰੀਤ ਗੁਰਪ੍ਰੀਤ ਹਰਪ੍ਰੀਤ ਦੇ ਕੋਲ ਆ ਬੈਠਿਆ। "ਵੀਰ ਜੀ, ਇੱਕ ਗੱਲ ਪੁੱਛਣੀ ਸੀ।" ਉਸ ਦੀ ਆਵਾਜ਼ ਕੰਬ ਰਹੀ ਸੀ। "ਹਾਂ, ਪੁੱਛ।" "ਤੁਸੀਂ ਜੋ ਕਿਹਾ ਸੀ ਮਨ ਦੇ ਬੋਝ ਬਾਰੇ, ਉਹ ਸੱਚ ਹੁੰਦਾ ਏ?" ਹਰਪ੍ਰੀਤ ਦੀਆਂ ਅੱਖਾਂ ਭਰ ਗਈਆਂ। "ਹਾਂ, ਬਹੁਤ ਸੱਚ ਹੁੰਦਾ ਏ, ਤੇ ਇਕੱਲਾ ਤੂੰ ਨਹੀਂ।" ਉਸ ਪਲ ਉਸ ਨੂੰ ਸਮਝ ਆ ਗਈ ਕਿ ਉਸ ਦਾ ਬੋਲਣਾ ਵਿਅਰਥ ਨਹੀਂ ਸੀ। ਸੁਧਾ ਦੀ ਮਦਦ ਨਾਲ ਗੁਰਦੁਆਰੇ ਦੇ ਪਿਛਲੇ ਇੱਕ ਛੋਟੇ ਛੋਟਾ ਜਿਹਾ ਗੱਲਬਾਤ ਦਾ ਗਰੁੱਪ ਬਣਿਆ। ਨਾ ਕੋਈ ਨਾਂ, ਨਾ ਕੋਈ ਬੋਰਡ, ਸਿਰਫ਼ ਕੁਝ ਲੋਕ ਜਿਨ੍ਹਾਂ ਦੇ ਮਨ ਭਾਰੇ ਸਨ। ਕੋਈ ਪੂਰੀ ਤਰ੍ਹਾਂ ਨਹੀਂ ਬੋਲਦਾ ਸੀ, ਕੋਈ ਸਿਰਫ਼ ਸੁਣਦਾ ਸੀ, ਪਰ ਹਰ ਮੀਟਿੰਗ ਤੋਂ ਬਾਅਦ ਮਨ ਕੁਝ ਹੌਲਾ ਹੋ ਜਾਂਦਾ। ਹਰਪ੍ਰੀਤ ਸਿੱਖ ਰਿਹਾ ਸੀ ਕਿ ਹੱਲ ਦੇਣਾ ਲਾਜ਼ਮੀ ਨਹੀਂ, ਕਈ ਵਾਰ ਸਿਰਫ਼ ਮੌਜੂਦ ਹੋਣਾ ਹੀ ਕਾਫ਼ੀ ਹੁੰਦਾ ਹੈ। ਇੱਕ ਰਾਤ ਅੰਮਾ ਨੇ ਕਿਹਾ, "ਪੁੱਤ, ਸਾਲਾਂ ਤੋਂ ਮੈਂ ਮੈਂ ਵੀ ਮਨ ਦੀ ਗੱਲ ਨਹੀਂ ਕੀਤੀ।" ਉਸ ਰਾਤ ਮਾਂ ਰੋਈ। ਹਰਪ੍ਰੀਤ ਨੇ ਪਹਿਲੀ ਵਾਰ ਮਾਂ ਨੂੰ ਸਿਰਫ਼ ਮਾਂ ਵਾਂਗ ਨਹੀਂ, ਇੱਕ ਥੱਕੀ ਹੋਈ ਔਰਤ ਵਾਂਗ ਵੇਖਿਆ। ਉਸ ਨੂੰ ਅਹਿਸਾਸ ਹੋਇਆ, ਮਨ ਦਾ ਬੋਝ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈ। ਹਰਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਪੂਰੀ ਤਰ੍ਹਾਂ ਆਪਣੀ ਨੌਕਰੀ ਨਹੀਂ ਛੱਡੇਗਾ, ਪਰ ਨਾਲ ਹੀ ਮਨ ਦੀ ਸਿਹਤ ਬਾਰੇ ਸੇਵਾ ਜਾਰੀ ਰੱਖੇਗਾ। ਉਹ ਹੁਣ ਆਪਣੇ ਦੁੱਖ ਤੋਂ ਭੱਜ ਕੇ ਨਹੀਂ, ਉਸ ਨੂੰ ਸਮਝ ਕੇ ਅੱਗੇ ਵਧ ਰਿਹਾ ਸੀ। ਇੱਕ ਸ਼ਾਮ ਉਹ ਉਸੇ ਨਿੰਮ ਦੇ ਦਰੱਖਤ ਹੇਠਾਂ ਬੈਠਾ ਸੀ। ਉਹੀ ਬਾਬਾ ਉੱਥੇ ਫਿਰ ਮਿਲਿਆ। "ਪੁੱਤ, ਮਨ ਹੌਲਾ ਲੱਗਦਾ ਏ ਅੱਜ?" ਹਰਪ੍ਰੀਤ ਹੱਸ ਹੱਸ ਪਿਆ, ਸੱਚੀ ਮੁਸਕਾਨ ਨਾਲ। "ਬੋਝ ਹੌਲੇ ਹੌਲੇ ਏ ਬਾਬਾ ਜੀ, ਪਰ ਹੁਣ ਉਠਾਉਣਾ ਆ ਗਿਆ ਏ।" ਅੰਤ ਨਹੀਂ, ਸ਼ੁਰੂਆਤ। ਕਹਾਣੀ ਇੱਥੇ ਮੁੱਕਦੀ ਨਹੀਂ, ਕਿਉਂਕਿ ਮਨ ਦਾ ਬੋਝ ਮੁੱਕਦਾ ਨਹੀਂ, ਸਿਰਫ਼ ਵੰਡਿਆ ਜਾਂਦਾ ਹੈ। ਅਤੇ ਜਦੋਂ ਵੰਡਿਆ ਜਾਵੇ ਤਾਂ ਦੁੱਖ ਵੀ ਮਨੁੱਖੀ ਬਣ ਜਾਂਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।